ਜਿਹਦੀ ਛਾਤੀ ਦਿਲ ਹੋਵੇ ਮਰਦਾਂ ਦਾ। ਆਓ ਅੱਗੇ ਕਹੋ, ਸਾਹਮਣੇ ਉਹ ਮੁੰਡਾ ਆਇਆ, ਉੱਠ ਕੇ ਆਇਆ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਕਿੱਥੋਂ ਆਇਆ ਜੀ? ਮੈਂ ਜੀ ਦਵਾਰਕਾ ਤੋਂ ਆਇਆ। ਤੇਰਾ ਨਾਂ ਕੀ ਹੈ? ਮੇਰਾ ਨਾਂ ਜੀ ਮੋਹਕਮ ਚੰਦ ਹੈ। ਵਾਹ ਵਾਹ ਪਿਆਰਿਆ, ਪ੍ਰੇਮ ਦੀ ਤਾਂ ਗੱਲ ਇਹ ਹੈ, ਜੇ ਮੋਹੇ ਦੀ ਤਾਂ ਕੁਛ ਵੀ ਨਹੀਂ ਹੈ। ਆਹਾ ਹਾ ਹਾ, ਕੀ ਨਾਂ ਤੇਰਾ? ਮੇਰੀ ਮਾਤਾ ਨੇ ਮੇਰਾ ਨਾਂ ਮੋਹਕਮ ਚੰਦ ਰੱਖਿਆ। ਤੇਰੀ ਮਾਤਾ ਦਾ ਨਾਂ ਕੀ ਹੈ? ਮੇਰੀ ਮਾਤਾ ਦਾ ਨਾਂ ਸੰਭਾਲੀ ਹੈ। ਤੇਰੇ ਪਿਤਾ ਦਾ ਨਾਂ ਕੀ ਹੈ? ਮੇਰੇ ਪਿਤਾ ਦਾ ਨਾਂ ਜਗ ਜੀ ਮੇਰਾ ਨਾਮ ਹੈ। ਕੀ ਚਾਹੀਦਾ? ਸ੍ਰੀ ਗੁਰੂ ਨਾਨਕ ਭਿਆਨਕ ਸਮੇਂ ਦੇ ਵਿੱਚ ਦੁਖੀਆਂ ਦੇ ਤਾਰਨੇ ਨੂੰ ਆਪ ਆਇਆ ਹਰ ਜੀ। ਦਇਆ ਰਾਮ ਧਰਮਦਾਸ ਖੱਤਰੀ ਦੇ ਕੋਲ ਭੇਜੋ, ਜਿਵੇਂ ਦਿੱਤਾ ਤੇਗ ਨਾਲ ਉਹਨਾਂ ਜਿੰਦਾ ਪਾਰ ਕੀਤਾ, ਤੇਗ ਨਾਲ ਉਹਨਾਂ ਤਾਈਂ ਕਰ ਜੀ। ਉਸੇ ਤਰ੍ਹਾਂ ਸੀਸ ਨਾਲ ਚੰਡੀ ਦੇ ਉਤਾਰੋ ਮੇਰਾ। ਹਸ਼ਰਾਂ ਦੇ ਤਾਂ ਤਾਈਂ ਕੁਲਾਂ ਜਾਤਾ ਜਾਣ ਕੁਲਾਂ ਤਰਜੀ, ਆਖਦਾ ਪਤੰਗਾ ਦਾਤਾ ਛੀਂਬਾ ਹਮ ਬਰਾਦਰੀ ਦਾ। ਮੋਹਕਮ ਚੰਦ ਨਾਮ ਮੈਨੂੰ ਆਖਦੇ ਨੇ ਦਰਜੀ, ਮੈਂ ਟੇਲਰ ਮਾਸਟਰ ਕੱਪੜੇ ਸੀਣ ਦਾ ਕੰਮ ਕਰਦਾ ਹੈ। ਬਸ ਸਤਿਗੁਰ ਜੀ ਨੇ ਫਿਰ ਫੜਿਆ ਬਾਂਹ ਤੇ ਜਿਵੇਂ ਕੌਤਕ ਵਰਤਾਇਆ, ਮੇਰੇ ਸਾਥੀ ਕਹਿਣ ਲੱਗੇ ਸਤਿਗੁਰ।
ਸਤਿਗੁਰ ਮੋਹਕਮ ਚੰਦ ਨੂੰ ਝੱਟ ਲੈ ਗਏ ਫੜ ਕੇ, ਸਤਿਗੁਰ ਮੋਹਕਮ ਚੰਦ ਨੂੰ ਝੱਟ ਲੈ ਕੇ ਫੜ ਕੇ, ਉਹ ਸਤਿਗੁਰ ਮੋਹਕਮ ਚੰਦ ਨੂੰ ਜਦ ਲੈ ਗਏ ਫੜ ਕੇ। ਸਤਿਗੁਰ ਮੋਹਕਮ ਚੰਦ ਨੂੰ ਜੱਟ ਲੈ ਕੇ ਫੜ ਕੇ। ਉਹ ਤੱਕ ਭਿਆਨਕ ਵਾਰਤਾ ਸਭ ਦੇ ਧੜਕੇ। ਓ ਤੱਕ ਭਿਆਨਕ ਵਾਰਤਾ ਦਿਲ ਸਭ ਦੇ ਧੜਕੇ। ਉਹ ਬੈਠੇ ਥਰ ਥਰ ਕੰਬਦੇ, ਬੈਠੇ ਥਰ ਥਰ ਕੰਬਦੇ, ਕੋਈ ਅੱਖ ਨਾ ਫੜਕੇ। ਬੈਠੇ ਥਰ ਥਰ ਕੰਬਦੇ, ਕੋਈ ਅੱਖ ਨਾ ਫਰਕੇ। ਉਹ ਬੈਠੇ ਥਰ ਥਰ ਕੰਬਦੇ, ਕੋਈ ਅੱਖ ਨਾ ਫਰਕੇ। ਬੈਠੇ ਥਰ ਥਰ ਕੰਬਦੇ, ਕੋਈ ਅੱਖ ਨਾ ਫਰਕੇ। ਉਹ ਖੰਡਾ ਛੱਡਿਆ ਧੌਣ ਤੇ ਗੁਰਮੰਤਰ ਪੜ੍ਹ ਕੇ। ਓ ਖੰਡਾ ਛੱਡਿਆ ਧੌਣ ਤੇ ਗੁਰਮੰਤਰ ਪੜ੍ਹ ਕੇ। ਉਹ ਖੰਡਾ ਛੱਡਿਆ ਧੌਣ ਤੇ ਗੁਰਮੰਤਰ ਪੜ੍ਹ ਕੇ। ਖੰਡਾ ਛੱਡਿਆ ਧੌਣ ਤੇ ਗੁਰ ਮੰਤਰ ਪੜ੍ਹ ਕੇ। ਉਹ ਖੰਡਾ ਛੱਡਿਆ ਧੌਣ ਤੇ ਗੁਰਮੰਤਰ ਪੜ੍ਹ ਕੇ। ਖੰਡਾ ਛੱਡਿਆ ਧੌਣ ਤੇ ਗੁਰ ਮੰਤਰ ਪੜ੍ਹ ਕੇ। ਉਹ ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ। ਹੋ ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ। ਉਹ ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ। ਹੋ ਆ ਗਏ, ਆ ਗਏ ਬਾਹਰ ਸਟੇਜ ਤੇ, ਮੱਚਦੀ ਸ਼ਮਾ ਪਤੰਗਿਆ ਕਿਉਂ ਬੈਠੇ ਦੜਕੇ। ਹੋ ਤੂੰ ਪੀਰ ਮੇਰਾ, ਤੂੰ ਪੀਰ ਮੇਰਾ, ਮੈਂ ਤਾਲਿਬ ਤੇਰਾ, ਵੇ ਸਾਈਆਂ ਆਣ ਡਿਗਾ ਦਰ ਤੇਰੇ। ਸਭੇ ਤੌਫੀਕਾਂ ਦਾ ਮਾਲਕ ਤੂੰ ਏ, ਸਭੇ ਤੌਫੀਕਾਂ ਦਾ ਮਾਲਕ ਤੂੰ ਏ, ਸਾਈਆਂ ਐਬ ਛੁਪਾ ਲੈ ਮੇਰੇ। ਓਏ ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ, ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ, ਓਏ ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ, ਆ ਕੇ ਬਾਹਰ ਸਟੇਜ ਤੇ ਗੁਰ ਬੋਲੇ ਕੜਕੇ। ਓ ਮੱਚਦੀ ਸ਼ਮਾ ਪਤੰਗਿਆ ਕਿਉਂ ਬੈਠੇ ਤੜਕੇ, ਓ ਮੱਚਦੀ ਸ਼ਮਾ ਪਤੰਗਿਆ ਕਿਉਂ ਬੈਠੇ ਤੜਕੇ, ਹਾਂ ਮੱਚਦੀ ਸ਼ਮਾ ਪਤੰਗਿਆ ਕਿਉਂ ਬੈਠੇ ਤੜਕੇ।
ਕਿਸੇ ਭੌਰੇ ਨੂੰ ਆਖਿਆ ਬਾਜ ਆ ਜਾ, ਕਿਸੇ ਭੌਰੇ ਨੂੰ ਆਖਿਆ ਬਾਜ ਆ ਜਾ, ਫੁੱਲ ਦੇਖਣੇ ਬਾਗ ਵੱਲ ਜਾਇਆ ਨਾ ਕਰ। ਉਹ ਲੈਣਾ ਕੀ ਪਤੰਗਿਆ ਲਾਟ ਵਿੱਚੋਂ, ਐਵੇਂ ਆਪਣਾ ਆਪ ਜਲਾਇਆ ਨਾ ਕਰ। ਆ ਕਿਹੜੀ ਗੱਲ ਤੇ ਫਿਰੇ ਚਕੋਰ ਭੁੱਲਿਆ, ਨਜ਼ਰਾਂ ਚੰਦ ਦੇ ਨਾਲ ਚੁੰਧਿਆਇਆ ਨਾ ਕਰ। ਡੁੱਬ ਮਰੇਗੀ ਸਕੌਣੀਏ ਸੋਹਣੀਏ ਨੀ, ਪੈਰ ਵਿੱਚ ਚਨਾ ਦੇ ਪਾਇਆ ਨਾ ਕਰ। ਆ ਸਾਨੂੰ ਨਹੀਂ ਪਤੰਗੇ ਲਵਾ ਜਾਣਾ, ਫੁੱਲਾਂ ਬਾਜ ਨਹੀਂ ਭੌਰੇ ਦੀ ਸੜ ਸਕਦੀ ਹੈ, ਨਹੀਂ ਸਬਰ ਚਕੋਰ ਨੂੰ ਚੰਨ ਬਾਝੋਂ ਸੋਹਣੀ ਮੁੜ ਤੋਂ ਕਦੇ ਨਹੀਂ ਡਰ ਸਕਦੀ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਿੱਕ ਹੈ ਉਹ ਕਦੇ ਰੁਕਦਾ ਹੈ? ਪਰਖੇ ਮਰਦ ਮੁਸੀਬਤਾਂ ਵਿੱਚ ਜਾਂਦੇ, ਸਾਲ ਛੱਡ ਨਾਲ ਕਿਸਮਤ ਵੀ ਸੜੀ ਹੋਵੇ। ਮਰਦਾਂ ਨੂੰ ਹਾਕ ਮਾਰਿਓ, ਹੋਏ ਕੋਈ ਮਰਦ ਬੱਚਾ ਅੱਗੇ ਆਓ ਜੇ ਕੋਈ ਹੈ। ਪੀਰ ਪਰਾਈ ਦਿਲ ਵਿੱਚ ਲੈ ਕੇ ਨੇਕ ਦਿਲਾਂ ਵਿੱਚ ਦਰਦ ਜਨਮ ਦੇ, ਬਹਿ ਜਾਂਦੇ ਤੱਤੀਆਂ ਤਵੀਆਂ ਤੇ ਲਾਣ ਧਰਮ ਦੀ ਨਰਦ ਜਨਮ ਦੇ। ਆ ਜੰਮਦੇ ਮਰਦੇ ਲੋਕੀ ਰਹਿੰਦੇ, ਕਹਿੰਦਾ ਮਾਧੋਪੁਰੀ ਪਤੰਗਾ, ਲੱਖਾਂ ਚੋਂ ਕਿਸੇ ਬਿਰਲੀ ਮਾਂ ਦੀ ਕੁੱਖ ਚੋਂ ਮਿੱਤਰੋ ਮਰਦ ਜੰਮਦੇ।
ਥੋੜੇ ਹੈ, ਥੋੜੇ ਹੈ। ਗਿਆਨੀ ਪਾਲ ਸਿੰਘ ਪੰਛੀ ਵੱਲੀਆਂ ਵਾਲੇ ਨੇ ਪੁੱਤਰ ਬਾਰੇ ਬੜੀ ਕਮਾਲ ਦੀ ਗੱਲ ਲਿਖੀ ਹੈ। ਉਹ ਕੀ ਲਿਖਦਾ? ਉਹ ਲਿਖਦਾ, ਤਰਦੀ ਦੇਖੀ ਮੈਂ ਡਾਰ ਮਰਗਾਵੀਆਂ ਦੀ, ਹੰਸ ਹੈਨ ਕਿ ਬਿਰਲੇ ਕਿਸੇ ਸਰ ਦੇ ਵਿੱਚ। ਉਹ ਪਿੰਡ ਪਿੰਡ ਦੇ ਵਿੱਚ ਨਹੀਂ ਸੰਤ ਹੁੰਦਾ, ਚੰਦਨ ਬਿਰਛ ਹੈ ਨਹੀਂ ਹਰ ਦਰ ਦੇ ਵਿੱਚ। ਆ ਹਰ ਹਾਥੀ ਦੇ ਮੱਥੇ ਨਾ ਹੋਣ ਮੋਤੀ, ਕਸਤੂਰੀ ਹੋਣ ਦੀ ਨਹੀਂ ਹਰਨ ਹਰ ਦੇ ਵਿੱਚ। ਉਹ ਬਿਰਲੇ ਸੂਰਮੇ ਜੰਮਦੇ ਪਾਲ ਸਿੰਘਾ, ਕਾਇਰ ਜੰਮਦੇ ਨੇ ਘਰ ਘਰ ਦੇ ਵਿੱਚ। ਥੋੜੇ ਮਾਵਾਂ, ਥੋੜੀਆਂ ਮਾਵਾਂ ਨੂੰ ਮਾਣ ਮਿਲਦਾ ਜਿਹੜੀਆਂ ਪੁੱਤਰਾਂ ਮਰਦਾਂ ਬੱਚਿਆਂ ਨੂੰ ਜੰਮਦੇ ਨੇ, ਜਿਹੜੇ ਜਾ ਕੇ ਸਮਾਜ ਦੇ ਵਿੱਚ ਮੱਲਾਂ ਮਾਰਦੇ ਨੇ। ਮਾਂ ਨੂੰ ਮਾਣ ਹੈ। ਇੱਕ ਮੁੰਡਾ ਮਰਦ ਪੈਦਾ ਕਰਿਆ, ਉਹਨੇ ਅੰਮ੍ਰਿਤ ਛਕਿਆ। ਜਿਹੜੇ ਅੰਮ੍ਰਿਤ ਦੀ ਅੱਜ ਤਲਾਸ਼ ਲਈ ਤੁਸੀਂ ਬੈਠੇ ਹੋ, ਅੰਮ੍ਰਿਤ ਛਕਿਆ ਅਮਰੀਕਾ, ਅਮਰੀਕਾ, ਇੰਗਲੈਂਡ, ਹੋਰ ਮੁਲਕਾਂ ਦੇ ਘੁੰਮਦਾ ਘੁਮਾਉਂਦਾ ਲੰਡਨ ਦੇ ਵਿੱਚ ਪੁੱਜ ਗਿਆ। ਜਿਹਨੇ ਸਾਡੀਆਂ ਧੀਆਂ ਨੂੰ, ਇਹ ਸਿੱਖਾਂ ਦੀ ਗੱਲ ਹੈ, ਇਹ ਅੰਮ੍ਰਿਤ ਧਾਰੀਆਂ ਦੀ ਸ਼ਕਤੀ ਹੈ ਅੰਮ੍ਰਿਤ ਦੀ। ਅੰਮ੍ਰਿਤਸਰ ਦੇ ਵਿੱਚ ਜਿਸ ਅਡਵੈਰ ਨੇ ਕਿਹਾ ਸੀ ਗੋਡਣੀਆਂ ਪਾਰ ਹੋ ਕੇ ਜਿਹੜੇ ਬਾਹਰ ਨਿਕਲਦੇ ਨਿਕਲ ਜਾਓ, ਆਪਣੀਆਂ ਭੈਣਾਂ ਆਪਣੀਆਂ ਮਾਵਾਂ ਦੀਆਂ ਧੀਆਂ ਦਾ ਬਦਲਾ ਲੈਂਦਾ, ਵਿਆਹ ਵੀ ਕਰਾ ਲਿਆ ਸੀ, ਦੋ ਕੁੜੀਆਂ ਵੀ ਹੋ ਗਈਆਂ ਸੀ, ਪਰ ਫਿਰ ਵੀ ਸੀਨੇ ਜਾਂ ਸਿੱਕ ਜਿਨ੍ਹਾਂ ਨੂੰ ਲੱਗੀ ਉਹ ਨਾਲ ਆਰਾਮ ਨਹੀਂ ਸੌਂਦੇ, ਉਹਨਾਂ ਨੂੰ ਆਰਾਮ ਨਹੀਂ ਹੁੰਦਾ। ਘੁੰਮਦਾ ਘੁਮਾਉਂਦਾ ਲੰਡਨ ਦੇ ਵਿੱਚ ਪੁੱਜ ਗਿਆ। ਦਿਨੇ ਆ ਗਿਆ ਉਹ ਅੰਮ੍ਰਿਤਸਰ ਸਾਹਿਬ ਅਰਦਾਸ ਕਰੀ ਸੀ, ਅੰਮ੍ਰਿਤ ਕੀ ਹੈ ਅਰਦਾਸ ਕਰੀ ਸੀ, ਪਾਤਸ਼ਾਹ ਜਿੰਨਾ ਚਿਰ ਜਲਿਆਂ ਵਾਲੇ ਬਾਗ ਦਾ ਦ੍ਰਿਸ਼ ਮੇਰੇ ਦਿਲ ਵਿੱਚ ਔਰ ਰੱਖਦੇ ਕਿ ਲੋਕ ਵਿੱਚ ਮਰ ਕੇ ਫਰੇਮਾਂ ਦੇ ਬਾਜਾਂ ਵਾਲਾ ਗੁਰੂ ਮੇਰੇ ਅੰਗ ਸੰਗ ਵਸਦਾ ਹੈ, ਕਰਦਾ ਮੈਂ ਜਾਪ ਜਿਹਦੇ ਨਾਲ ਨਿਤ ਨੇਮਾਂ ਦੇ ਆ ਪੰਜਾਂ ਦੇ ਪੰਜਾਹ ਪਾ ਕੇ ਮੁਰੂ ਅਡਵੈਰ ਸਿਰ ਕਰਨੇ ਮੈਂ ਗੋਲ ਇਨਕਲਾਬ ਦੀਆਂ ਗੇਮਾਂ ਦੇ, ਆਖਦਾ ਪਤੰਗਾ ਖਾ ਕੇ ਗੁਰੂ ਦੀ ਕਸਮ ਆਖਾਂ ਔਰ ਲੰਡਨ ਦੀ ਛੱਡੂ ਮੈਂ ਪਵਾ ਕੇ ਬੈਣ ਮੇਮਾਂ ਦੇ। ਪਰ ਜਿਨ੍ਹਾਂ ਨੇ ਸਾਡੇ ਨਾਲ ਕੀਤੀ ਸੀ ਆ ਕੀਤਾ, ਆਹਾ ਹਾ ਹਾ, ਕੈਕਨ ਹਾਲ ਦੇ ਵਿੱਚ ਪੁੱਜ ਗਿਆ, ਅਡਵੈਰ ਨੂੰ ਟਹਿਣ ਦੇ ਦਿੱਤਾ ਗਿਆ। ਉੱਥੇ ਆ ਪੰਜਾਬੀਆਂ ਦੀ ਗੱਲ ਕਰੀ, ਸਰਦਾਰਾਂ ਦੀ ਗੱਲ ਕਰੀ, ਮੈਂ ਉਹਨਾਂ ਦੇ ਪੈਰਾਂ 'ਤੇ ਤਿਆਰ ਪਾ ਕੇ ਆਇਆ, ਮੈਂ ਉਹਨਾਂ ਦੇ ਸ਼ਰਤ ਸਦਾ ਲਈ ਮੁਕਾ ਕੇ ਆਇਆ।
ਬਸ ਫੇਰ ਕੀ ਸੀ, ਖੜ ਗਿਆ, ਫਿਰ ਕੱਢਿਆ ਬਗਾਨਾ ਪੁੱਤ ਡੱਬ ਦੇ ਵਿੱਚੋਂ। ਵਕਦਾ ਦਰਿਆ ਇੱਕੀ ਸਾਲ ਬੀਤੇ ਅੜਵੈਰ ਦੀ ਤਲਾਸ਼ ਵਿੱਚ, ਲੱਗ ਗਈ ਅੱਗ ਸੁਣ ਭਾਸ਼ਣ ਜਨਾਬ ਦਾ। ਉਹ ਮਿੱਤਰਾਂ ਨੂੰ ਫੁੱਲ ਦਾ ਜਵਾਬ ਦਿੰਦੇ, ਵੈਰੀਆਂ ਨੂੰ ਇੱਟ ਦਾ ਪੱਥਰ ਜਵਾਬ ਦਿੰਦੇ, ਮਿੱਤਰਾਂ ਦੇ ਲਈ ਸੋਹਣਾ ਫੁੱਲ ਏ ਗੁਲਾਬ ਦਾ। ਉਹ ਪੁੱਤ ਸਰਦਾਰਾਂ ਦੇ ਆਧਾਰ ਕਦੇ ਰੱਖਦੇ ਨਹੀਂ, ਆ ਪੁੱਤ ਸਰਦਾਰਾਂ ਦੇ ਆਧਾਰ ਕਦੇ ਰੱਖਦੇ ਨਹੀਂ। ਲੇਖਾ ਜੋਖਾ ਪੂਰਾ ਕੀਤਾ ਪਿਛਲੇ ਹਿਸਾਬ ਦਾ। ਆਖਦਾ ਪਤੰਗਾ ਛਾਤੀ ਪਾੜ ਦਿੱਤੀ ਗੋਲੀਆਂ ਨਾਲ, ਢਾਹ ਕੇ ਛਾਤੀ ਉੱਤੇ ਮੁੰਡਾ ਬਹਿ ਗਿਆ ਪੰਜਾਬ ਦਾ।
ਬੋਲੇ ਸੋ ਨਿਹਾਲ।
ਓ ਸ੍ਰੀ ਅਕਾਲ। ਇਹ ਹੈ ਤੁਹਾਡੀ ਆਇਆ ਹੋ ਸਾਹਮਣੇ ਆਇਆ, ਆ ਕੇ ਹੱਥ ਜੋੜ ਕੇ ਖੜ ਗਿਆ। ਕੌਣ ਹੈ ਤੂੰ? ਹੂੰ ਮੈਂ ਜੀ ਹਾਂ, ਮੈਨੂੰ ਮੇਰੀ ਮਾਂ ਨੇ ਸਾਹਿਬ ਸਾਹਿਬ ਰੱਖਿਆ ਵਾ, ਸਾਹਿਬ ਰਾਏ ਕਹਿੰਦੀ ਸਾਹਿਬ। ਮਹਾਰਾਜ ਕਹਿੰਦੇ ਫੇਸੇ ਕਰ ਲੈਂਦਾ, ਅੱਜ ਦਾ ਕਾਰਜ ਰਚਿਆ ਅਕਾਲ ਪੁਰਖ ਨੇ ਜਿਹੜਾ ਬਖਸ਼ਿਆ ਸੀ, ਸਾਰੇ ਸਾਹਿਬੇ ਬਣਾਣੇ, ਸਰਦਾਰੇ ਬਣਾਣਾ। ਜੇ ਆਹ ਸਰਦਾਰ ਸਕੱਤਰ ਸਾਹਿਬ ਬੈਠਾ ਹੈ, ਕਿਤੇ ਮੋਦੀ ਵੀ ਸਾਹਮਣੇ ਆ ਜਾਵੇ ਤਾਂ ਫੇਰ ਵੀ ਉਹ ਕਹੂਗਾ ਸਰਦਾਰ ਜੀ ਜਰਾ ਕੁ ਪਾਸੇ ਨੂੰ ਹੋ ਜਾਓ, ਜਾਂ ਸਰਦਾਰ ਜੀ ਉਹ ਕਹੇਗਾ। ਮੋਦੀ ਦਾ ਭਾਵੇਂ ਭੂਆ ਦਾ ਪੁੱਤ ਹੋਵੇ, ਜੇ ਕੋਈ ਹੋਰ ਹੋਵੇ, ਉਹਨੂੰ ਸਰਦਾਰ ਨਹੀਂ ਕਿਸੇ ਨੇ ਕਹਿਣਾ, ਉਹਨੂੰ ਵੀ ਸਰਦਾਰ ਕਹਿਣਾ। ਦਿੱਤੀਆਂ ਤਾਂ ਥੀਆਂ, ਕੀ ਕਰੀਏ, ਸਾਡੇ ਸਾਹਬ ਨਹੀਂ ਹੋਈਆਂ। ਕੋਈ ਚੀਜ਼ ਹਾਸਲ ਕਰ ਲੈਣੀ ਬੜੀ ਗੱਲ ਨਹੀਂ, ਕੋਈ ਦੁਨੀਆ ਦੀ ਚੀਜ਼ ਹਾਸਲ ਕਰ ਲੈਣੀ ਬੜੀ ਗੱਲ ਨਹੀਂ, ਕਿਉਂ ਸੰਭਾਲ ਕੇ ਰੱਖਣੀ ਬੜੀ ਗੱਲ ਹੈ। ਆਹ ਮੇਰੀ ਮਾਂ ਨੇ ਮੇਰਾ ਨਾਂ ਸਾਹਿਬ ਰਾਏ ਰੱਖਿਆ। ਵਾਹ ਬਈ ਵਾਹ ਸਾਹਿਬ, ਤੇਰੀ ਮਾਂ ਦਾ ਨਾਂ ਕੀ ਹੈ? ਮੇਰੀ ਮਾਂ ਦਾ ਨਾਂ ਅਨਕਾਪਾ ਹੈ। ਤੇਰੇ ਪਿਤਾ ਦਾ ਨਾਂ ਕੀ ਹੈ? ਮੇਰੇ ਪਿਤਾ ਦਾ ਨਾਂ ਜਗਜੀਵਨ ਰਾਮ ਹੈ। ਕਿੱਥੋਂ ਆਇਆ? ਮੈਂ ਕਰਨਾਟਕ ਤੋਂ ਆਇਆ ਜੀ। ਇਹ ਸੁਨੇਹਾ ਕਿੱਦਾਂ ਆਇਆ? ਮਹਾਰਾਜ ਗੁਰੂ ਨਾਨਕ ਸਾਹਿਬ ਜੀ ਜਦੋਂ ਦੂਸਰੀ ਦੂਸਰੀ ਆਜ਼ਾਦ ਉਦਾਸੀ ਦੇ ਵਿੱਚ ਗਏ ਸੀ, ਉੱਥੇ ਪੁੱਜੇ ਸੀ, ਤਾਂ ਉਦੋਂ ਸਾਡੇ ਬੜਿਆਂ ਵਡੇਰਿਆਂ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਸਿੱਖੀ ਲਈ ਸੀ। ਕਿਤੇ ਲਿਖਿਆ? ਲਿਖਿਆ ਹੈ। ਕਿੱਥੇ? ਸੰਤ ਗੁਰਬਚਨ ਸਿੰਘ ਨੇ ਗੁਰਮੁਖ ਪ੍ਰਕਾਸ਼ ਦੇ ਵਿੱਚ ਲਿਖਿਆ। ਜਦੋਂ ਗੁਰੂ ਸਾਹਿਬ ਇੱਥੇ ਗਏ ਤਾਂ ਇਸ ਪਰਿਵਾਰ ਨੇ ਆ ਕੇ ਸੇਵਾ ਕਰੀ ਤੇ ਝੋਲੀ ਅੱਡ ਕੇ ਕਿਹਾ, ਮਹਾਰਾਜ, ਗੁਰੂ ਸਾਹਿਬ ਨੇ ਕਿਹਾ ਰਹਿਮਤਾਂ ਜਾ ਕੇ ਕੀ ਚਾਹੀਦਾ ਦੱਸੋ ਸਿੱਖੋ, ਕੀ ਚਾਹੀਦਾ? ਕਹਿੰਦੇ ਕੁਛ ਨਹੀਂ ਚਾਹੀਦਾ, ਸਿੱਖੀ ਦੇ ਦਿਓ।
ਗੁਰੂ ਨਾਨਕ ਸਾਹਿਬ ਤੇ ਸਿੱਖੀ ਲਈ ਆ, ਉਹਨੂੰ ਹੁਣ ਪ- ਪੱਕੀ ਕਰਨ ਆਇਆ, ਪੱਕੀ ਕਰਨ ਆਇਆ। ਫਿਰ ਜਿਹੜੀ ਗੱਲ ਉਹਨੇ ਕਹੀ ਹੈ, ਗੁਰੂ ਸਾਹਿਬ ਨੇ ਫੜਿਆ, ਤੰਬੂ ਦੇ ਵਿੱਚ ਲੈ ਗਏ। ਜਿਹੜੀ ਤੰਬੂ ਦੇ ਵਿੱਚ ਲੈਣ ਕੇ ਕਾਰਵਾਈ ਕਰੀ, ਮੇਰੇ ਸਾਥੀ ਕਹਿਣ ਲੱਗੇ ਸਰਵਣ ਕਰਿਓ।
ਸਾਹਿਬ ਰਾਏ ਨੂੰ ਤੰਬੂ ਦੇ ਵਿੱਚ ਲੈ ਗਏ, ਸਾਹਿਬ ਰਾਏ ਨੂੰ ਤੰਬੂ ਦੇ ਵਿੱਚ ਲੈ ਗਏ, ਸਿਰ ਲਾ ਲਿਆ ਝੰਡੀ ਦਾ ਪਾਰ ਕਰਕੇ, ਸਿਰ ਲਾ ਲਿਆ ਝੰਡੀ ਦਾ ਪਾਰ ਕਰਕੇ। ਸਾਹਿਬ ਰਾਏ ਨੂੰ ਤੰਬੂ ਦੇ ਵਿੱਚ ਲੈ ਗਏ, ਵਿੱਚ ਲੈ ਗਏ, ਵਿੱਚ ਲੈ ਗਏ, ਸਾਹਿਬ ਰਾਏ ਨੂੰ ਤੰਬੂ ਦੇ ਵਿੱਚ ਲੈ ਗਏ, ਸੀਸ ਲਾ ਲਿਆ ਝੰਡੀ ਦਾ ਪਾਰ ਕਰਕੇ, ਸੀਸ ਲਾ ਲਿਆ ਝੰਡੀ ਦਾ ਪਾਰ ਕਰਕੇ। ਹੋ ਤੰਬੂ ਵਿੱਚ ਵਰਤਾ ਕੇ ਚੋਜ ਰੱਬੀ, ਤੰਬੂ ਵਿੱਚ ਵਰਤਾ ਕੇ ਚੋਜ ਰੱਬੀ, ਕੌਤਕ ਸਤਿਗੁਰੂ ਅਪਰ ਪਾਰ ਕਰਕੇ, ਕੌਤਕ ਸਤਿਗੁਰੂ ਅਪਰ ਪਾਰ ਕਰਕੇ। ਤੰਬੂ ਵਿੱਚ ਵਰਤਾ ਕੇ ਚੋਜ ਰੱਬੀ, ਚੋਜ ਰੱਬੀ, ਚੋਜ ਰੱਬੀ, ਤੰਬੂ ਵਿੱਚ ਵਰਤਾ ਕੇ ਚੋਜ ਰੱਬੀ, ਕੌਤਕ ਸਤਿਗੁਰ ਅਪਰ ਅਪਾਰ ਕਰਕੇ।
ਹੋ ਬਾਹਰ ਤੰਬੂ ਤੇ ਆ ਕੇ ਨੀ ਬਾਹਰ ਅੰਦਰ, ਬਾਹਰ ਤੰਬੂ ਤੇ ਆ ਕੇ ਨੀ ਬਾਹਰ ਅੰਦਰ, ਗੁਰਾਂ ਸਭ ਨੂੰ ਕਿਹਾ ਲਲਕਾਰ ਕਰਕੇ, ਗੁਰਾਂ ਸਭ ਨੂੰ ਕਿਹਾ ਲਲਕਾਰ ਕਰਕੇ।
ਬਾਹਰ ਤੰਬੂ ਤੇ ਆ ਕੇ ਨੀ ਬਾਣੀ ਅੰਦਰ, ਬਾਹਰ ਤੰਬੂ ਤੇ ਆ ਕੇ ਨੀ ਬਾਣੀ ਅੰਦਰ, ਗੁਰਾਂ ਸਭ ਨੂੰ ਕਿਹਾ ਲਲਕਾਰ ਕਰਕੇ।
ਗੱਲ ਪਤੰਗਿਆ ਬਣੀ ਲੱਗਦੀ ਹੁਣ, ਗੱਲ ਪਤੰਗਿਆ ਬਣੀ ਲੱਗਦੀ, ਜਦੋਂ ਉੱਠੇ ਜੋਧੇ ਬਲ ਧਾਰ ਕਰਕੇ, ਜਦੋਂ ਉੱਠੇ ਜੋਧੇ ਬਲ ਧਾਰ ਕਰਕੇ।
ਅਜੇ ਗੱਲ ਪਤੰਗਿਆ ਬਣੀ ਹੈ। ਨਹੀਂ।